ਭਾਜੀ, ਇਹ ਤਾਂ ਹੁਣ ਤੁਹਾਨੂੰ ਕੀ ਦੱਸੀਏ ਵੀ ਜਿਹੜਾ ਗੰਨਾ ਵਾ ਨਾ, ਇਸ ਸਾਲ ਦੀ ਫਸਲ ਆ ਪੂਰੇ ਦੀ। ਮਤਲਬ ਹੁਣ ਗੰਨਾ ਐਂਡ ਤੇ ਪੱਕ ਚੁੱਕਿਆ ਤੇ ਮੰਡੀ 'ਚ ਆਪਾਂ ਮਿੱਲ 'ਚ ਇਹਨੂੰ ਸੁੱਟਣ ਵਾਸਤੇ ਤਿਆਰ ਆ ਜੀ, ਕਿਉਂ ਵੀ ਅਕਤੂਬਰ ਮਹੀਨੇ 'ਚੋਂ ਵੇਲਣੇ ਸ਼ੁਰੂ ਹੋ ਜਾਂਦੇ ਆ, ਉੱਥੇ ਪੀੜਨਾ ਸ਼ੁਰੂ ਕਰਦੇ ਦਸੰਬਰ 'ਚ, ਮਤਲਬ ਦਸੰਬਰ ਦੇ ਵਿੱਚ ਮਿੱਲਾਂ ਚੱਲ ਪੈਂਦੀਆਂ। ਜਿਹੜੀ ਗੰਨੇ ਦੀ ਫਸਲ ਆ, ਇਹ ਆਪਾਂ ਵੱਧ ਤੋਂ ਵੱਧ ਇਹਨੂੰ ਅਗਸਤ ਸਤੰਬਰ ਤੱਕ ਪ੍ਰੋਪਰ ਇਹਨੂੰ ਸਾਂਭ ਲਈਦਾ, ਸਾਰਾ ਕੰਮ ਬਣਾਈ ਦਾ ਵੀ ਹੋ ਜਾਂਦਾ। ਹੁਣ ਤੇ ਬਿਲਕੁਲ ਐਂਡ ਤੇ ਆ ਜੀ, ਸਾਰੇ ਖਰਚੇ ਕਰ ਚੁੱਕੇ ਆ। ਇੱਕ ਕਿਸਾਨ ਨੂੰ ਇੱਕ ਏਕੜ ਪਾਲਣ ਵਾਸਤੇ ਸੱਠ ਤੋਂ ਸੱਤਰ ਹਜ਼ਾਰ ਰੁਪਈਆ ਇੱਕ ਏਕੜ ਤੇ ਲੱਗ ਜਾਂਦਾ, ਤੇ ਆਪੇ ਸੋਚ ਲਓ ਜੀ, ਸੱਤਰ ਹਜ਼ਾਰ ਰੁਪਈਆ ਤਾਂ ਅਸੀਂ ਖਰਚ ਚੁੱਕੇ ਆ ਫਸਲ ਤੇ। ਤੇ ਜੇ ਅਸੀਂ ਇਹਨੂੰ ਹੁਣ ਨਹੀਂ ਕੋਈ ਇਹਦਾ ਹੱਲ ਕੱਢਦੇ, ਮਾੜਾ ਮੋਟਾ ਪਾਣੀ ਨਹੀਂ ਕੱਢਦੇ ਜਾਂ ਕੁਛ ਨਹੀਂ ਕਰਦੇ, ਸਾਡੇ ਤੇ ਇਹ ਉਮੀਦ ਆ ਵੀ ਜਿਹੜੀ ਸਾਨੂੰ ਬਚਤ ਆਉਣੀ ਉਹ ਖਰਾਬ ਹੋ ਗਈ ਆ, ਉਹ ਤੇ ਉਹ ਨਹੀਂ ਸਾਨੂੰ ਬਚਣਾ। ਸਾਨੂੰ ਇਹ ਆ ਵੀ ਚਲੋ ਜਿਹੜਾ ਖਰਚਾ ਲੱਗਾ ਉਹੀ ਬਚ ਜੇ ਸਾਡਾ।
ਸਰ, ਪਹਿਲਾਂ ਵੀ ਹੜ੍ਹ ਆਏ ਸੀ ਇੱਥੇ ਤੇ ਉਸ ਤੋਂ ਬਾਅਦ ਕਦੋਂ ਗ- ਗੰਨਾ ਲਗਾਇਆ?
ਭਾਜੀ, ਤੇਈ ਵਿੱਚ ਪਹਿਲਾਂ ਹੜ੍ਹ ਆਏ ਸੀ। ਤੇਈ ਵਿੱਚ ਤਾਂ ਬਿਲਕੁਲ ਫਸਲ ਟੋਟਲੀ ਡੈਮੇਜ ਹੋ ਗਈ ਸੀ, ਤੇ ਮੁੜ ਕੇ ਚੌਵੀ ਤੱਕ ਤੇ ਮਸਾਂ ਆਪਾਂ ਪੈਲੀਆਂ ਪੂਲੀਆਂ ਆਪਣੀਆਂ ਤਿਆਰ ਕੀਤੀਆਂ, ਤੇ ਹੁਣ ਪਹਿਲੀ ਫਸਲ ਆ ਜੀ ਇਹ, ਤੇ ਪਹਿਲੀ ਫਸਲ ਹੀ ਅਸੀਂ ਵੱਢਣੀ ਸੀ ਚੱਜ ਨਾਲ ਇੱਥੋਂ, ਤੇ ਉਹਦੇ ਵਿੱਚ ਵੀ ਹੁਣ ਫੇਰ ਹੜ੍ਹ ਆ ਗਿਆ ਜੀ।
ਲੱਗਦਾ ਨਹੀਂ ਕਿਸਾਨ ਅੱਗੇ ਦੱਬਿਆ ਦਾ ਕੁਝ ਹੋਰ ਦੱਬਿਆ ਗਿਆ ਨਾਲ?
ਭਾਜੀ, ਉਹ ਤਾਂ ਬਹੁਤ ਵੱਡੀ ਮਾਰ ਆ ਜੀ, ਇਹ ਤਾਂ ਕਦੀ ਵੀ ਘਾਟਾ ਨਹੀਂ ਪੂਰਾ ਹੋਣਾ। ਇੱਕ ਘਰ 'ਚ ਕੋਈ ਜਿੱਦਾਂ ਕਹਿੰਦੇ ਨਾ ਮੁਖੀ, ਉਹ ਬੰਦਾ ਉਹ ਮਰ ਜੇ ਤੇ ਜਾਂ ਕੁਛ ਹੋ ਜੇ ਤੇ ਉਹਦਾ ਘਾਟਾ ਨਹੀਂ ਪੂਰਾ ਹੁੰਦਾ, ਤੇ ਇਹ ਤਾਂ ਸਮਝ ਲਓ ਪੂਰਾ ਟੱਬਰ ਮਰਨ ਵਾਲੀ ਗੱਲ ਆ ਜੀ।
ਸਰ, ਇਹਨੂੰ ਪਾਣੀ ਕੱਢਣ ਤੇ ਵੀ ਕਿੰਨਾ ਟਾਈਮ ਲੱਗਣਾ, ਕਿੰਨਾ ਪੈਸਾ ਲੱਗਣਾ?
ਭਾਜੀ, ਇਹ ਆਪਾਂ ਤੇ ਇੱਕ ਨਾਰਮਲ ਆਪਣੇ ਪਿੰਡ ਦੀ ਗੱਲ ਕਰਨ ਦੇ, ਇਹਦੀ ਸੌ ਡੇਢ ਸੌ ਏਕੜ ਜ਼ਮੀਨ ਪਾਣੀ ਦੇ ਹੇਠਾਂ ਵਾ, ਤੇ ਜੇ ਅਸੀਂ ਇਹੋ ਕੱਢਣਾ ਹੋਏ ਤੇ ਮੈਨੂੰ ਲੱਗਦਾ ਵੀ ਦਸ ਲੱਖ ਤੋਂ ਉੱਤੇ ਖਰਚਾ ਹੋਣਾ। ਤੇ ਅਸੀਂ ਇਹ ਸਰਕਾਰ ਨੂੰ ਤੇ ਸਾਡੇ ਜਿਹੜੇ ਨੁਮਾਇੰਦੇ ਆ, ਉਹਨਾਂ ਨੇ ਕਿਸੇ ਨੇ ਵੀ ਨਹੀਂ ਗੱਲ ਸੁਣੀ ਜਿਹੜੇ ਇੱਥੋਂ ਦੇ ਆ, ਨਾ ਕਿਸੇ ਨੇ ਆ ਕੇ ਵੇਖਿਆ। ਉਹ ਜਾਂਦੇ ਆ, ਧੁੱਸੀਆਂ ਉੱਤੇ ਬੰਨ੍ਹ ਤੇ ਖਲੋ ਕੇ ਫੋਟੋਆਂ ਖਿਚਾ ਕੇ ਚੱਲ ਜਾਂਦੇ ਆ ਵੀ ਠੀਕ ਆ ਜੀ, ਤੁਹਾਡੀ ਹੈਲਪ ਕਰਦੇ ਆ, ਪਰ ਕਿਸੇ ਨੇ ਵੀ ਅੱਗੇ ਆ ਕੇ ਵੇਖਿਆ ਨਹੀਂ ਵੀ ਕਿੰਨੀ ਕਿਸੇ ਦੀ ਫਸਲ ਡੁੱਬੀ ਆ, ਕਿੰਨੀਆਂ ਜ਼ਮੀਨਾਂ ਰੁੜ ਗਈਆਂ ਵਾ। ਕਿਸੇ ਨੇ ਉਹ ਦਰਿਆ ਪੱਕੇ ਕਰਨ ਵਾਸਤੇ ਨਹੀਂ ਕਿਸੇ ਨੇ ਸੁਣਿਆ। ਜੇ ਕਿਸੇ ਦਾ ਹੁੰਦਾ ਪੱਕਾ ਤੇ ਉਹ ਸਿਫਾਰਸ਼ੀ ਹੁੰਦਾ ਜੇ, ਉਹਦੀ ਬਣ ਜਾਂਦੀ ਆ ਜਿਹਦੀ ਅਪਰੋਚ ਹੈਗੀ। ਦੂਜੇ ਨੂੰ ਤੇ ਗਰੀਬ ਬੰਦੇ ਨੂੰ, ਮਾਤੜ ਨੂੰ ਤਾਂ ਕਿਸੇ ਨੂੰ ਪੁੱਛਦੇ ਹੀ ਨਹੀਂ। ਕਈਆਂ ਦੀ ਤੇ ਸਾਰੀ ਸਾਰੀ ਜ਼ਮੀਨ ਰੁੜ ਗਈ ਹੋਈ ਆ ਜੀ।
ਨਾਮ ਤੁਹਾਡਾ?
ਬਲਰਾਜ ਸਿੰਘ ਵੀਰ ਜੀ।
ਭਾਜੀ, ਇਹ ਜਿਹੜਾ ਪਾਣੀ ਆ, ਪਾਣੀ ਵੇਖੋ ਕਿੰਨਾ ਜ਼ਹਿਰੀਲਾ ਹੋ ਗਿਆ ਵਾ। ਇਹਦੇ ਨਾਲ ਫਸਲ ਨੂੰ ਕਿੰਨਾ ਕੁ ਨੁਕਸਾਨ ਪਹੁੰਚਣਾ ਤੇ ਉਹ ਜ਼ਮੀਨੀ ਪਾਣੀ ਨੂੰ ਕਿੰਨਾ ਕੁ ਨੁਕਸਾਨ ਪਹੁੰਚੇਗਾ?
ਵੀਰ ਜੀ, ਜੇ ਸਮਝੀਏ ਤੇ ਫਸਲ ਨੂੰ ਤਾਂ ਸੌ ਪਰਸੈਂਟ ਹੀ ਨੁਕਸਾਨ ਆ ਜੇ ਪਾਣੀ ਨਾ ਨਿਕਲੇ ਤੇ। ਤੇ ਜ਼ਮੀਨ ਵਾਲੇ ਪਾਣੀ ਤੇ ਵੈਸੇ ਸਾਡੇ ਖਰਾਬ ਹੋ ਗਿਆ ਪੀਣ ਵਾਲੇ ਤੇ। ਪੀਣ ਵਾਲੇ ਤੇ ਵੈਸੇ ਪਾਣੀ ਇੱਧਰ ਪੀਣ ਵਾਲੇ ਨੂੰ ਡੂੰਘਾਈ ਵਾਲੇ ਬੋਰ ਜੇ ਕਰਾਏ ਤੇ ਉੱਥੋਂ ਪਾਣੀ ਪੀਣ ਦੇ ਸਾਰਾ ਪਿੰਡ ਇਕੱਠੇ ਹੋ ਗਏ। ਤੇ ਫਸਲਾਂ ਵੀ ਤੀਹ ਪਰਸੈਂਟ ਖਤਮ ਹੋ ਗਈਆਂ ਵਾ। ਜਿਹੜੀ ਫਸਲ ਰਹਿੰਦੀ ਆ, ਉਹ ਵੀ ਕਿਨਾ ਸਰਕਾਰ ਤੇ ਆਸ ਵੀ ਚਲੋ ਸਾਨੂੰ ਜੇ ਕੋਈ ਪੈਸਾ ਧੇਲਾ ਦੇਵੇ ਤੇ ਪਾਣੀ ਅਸੀਂ ਕੱਢ ਸਕੀਏ ਆ ਸੌ ਕਿੱਲੇ ਦਾ, ਸੌ ਡੇਢ ਸੌ ਕਿੱਲਾ ਇੱਥੇ ਇਸ ਜ਼ਮੀਨ ਜਿਹੜੀ ਹੈਗੀ ਆ। ਤੇ ਹੁਣ ਉਹ ਸਿਰਫ ਇੱਕ ਨੂੰ ਖਾਲਸਾ ਏਡ ਤੇ ਮਾੜੀ ਜਿਹੀ ਕਿਨਾ ਆਸ ਆ ਵੀ ਉਹਨਾਂ ਕਿਹਾ ਵੀ ਤੁਹਾਨੂੰ ਅਸੀਂ ਪੱਖੇ ਦਿੰਦੇ ਆ, ਤੁਸੀਂ ਉਹਨਾਂ ਪਾਣੀ ਕੱਢੋ। ਤੇ ਹੁਣ ਇਹ ਦਰਿਆ ਇੱਥੋਂ ਭਾਜੀ ਘੱਟੋ ਘੱਟ ਹੋਣਾ ਵਾ ਪੱਚੀ ਕੁ ਕਿੱਲੇ ਹੋਣਾ ਇੱਥੋਂ, ਪੱਚੀ ਤੀਹ ਕਿੱਲੇ ਕਿ- ਇੱਥੇ ਜਿੱਥੇ ਆਪਾਂ ਖਲੋਤੇ ਇੱਥੋਂ ਇੰਨਾ ਕੁ ਹੈਗਾ।
ਕਿੰਨੀ ਕੁ ਦੂਰ ਹੈ ਇੱਥੋਂ?
ਦਰਿਆ ਨੇ ਵੀ ਨੁਕਸਾਨ ਪਹੁੰਚਾਇਆ, ਜ਼ਮੀਨ ਕੁਛ ਵਿੱਚ ਲੈ ਗਿਆ।
ਬਹੁਤ ਜ਼ਿਆਦਾ ਜੀ ਨੁਕਸਾਨ। ਲੋਕਾਂ ਦੇ ਪਾਪਲਰ ਲੱਗਾ ਸੀ ਤਿਆਰ, ਪਾਪਲਰ ਵੱਢਣ ਵਾਲਾ ਸੀਗਾ, ਉਹ ਖਤਮ ਹੋ ਗਿਆ। ਗੰਨੇ ਲੱਗੇ, ਮੇਰਾ ਆਪਣਾ ਖੁਦ ਦਾ ਬਾਰਾਂ ਖੇਤ ਮੇਰੀ ਜ਼ਮੀਨ ਦੇ ਸੀ, ਦੋ ਜਿਹਦੇ ਚੋਂ ਆਪਣੇ ਸੀ, ਬਾਕੀ ਮੇਰੇ ਠੇਕੇ ਤੇ ਸੀ। ਤੇ ਦੋ ਕਿੱਲੇ ਮੇਰਾ ਪਪਲਰ ਰੋੜ ਕੇ ਲੈ ਗਿਆ ਜੀ, ਤੇ ਕਿੱਲਾ ਡੇਢ ਕਿੱਲਾ ਲਾਗੋਂ ਕਮਾਦ ਹੀ ਪੁੱਟ ਕੇ ਲੈ ਗਿਆ, ਜ਼ਮੀਨ ਸਾਰਾ ਦਰਿਆ ਹੀ ਲੈ ਗਿਆ ਜੀ।
ਸਰ, ਦੇਖਿਆ ਜਾਵੇ ਕਿਸਾਨ ਫਸਲ ਜਿਹੜੀ ਹੈ ਉਡੀਕ ਰੱਖਦਾ ਵੀ ਮੇਰੀ ਫਸਲ ਵੱ- ਉੱਗੇ ਤੇ ਮੈਂ ਜਾ ਕੇ ਮੰਡੀ 'ਚ ਜਾ ਕੇ ਪੈਸੇ ਕਮਾਵਾਂ, ਪਰ ਇਹ ਤੇ ਸਾਰਾ ਕੁਝ ਮਿੱਟੀ ਹੋ ਗਿਆ।
ਇੰਨਾ ਨੁਕਸਾਨ ਹੋ ਗਿਆ ਜੀ। ਵੀਰ ਜੀ, ਇਹ ਸਮਝੋ ਵੀ ਸਾਰੀਆਂ ਸਾਡੀਆਂ ਆਸਾਂ ਹੀ ਇਹਨਾਂ ਦੇ ਉੱਤੇ ਆ ਫਸਲਾਂ ਤੇ, ਹੋਰ ਸਾਡਾ ਕੋਈ ਕਾਰੋਬਾਰ ਹੀ ਨਹੀਂਗਾ ਕੋਈ ਵੀ। ਆਪਾਂ ਕੋਈ ਪ੍ਰੋਗਰਾਮ ਕਰਨਾ, ਧੀ ਭੈਣ ਦਾ ਵਿਆਹ ਕਰਨਾ, ਕੋਈ ਪ੍ਰੋਗਰਾਮ ਕਰਨਾ, ਸਾਰੀਆਂ ਆਸਾਂ ਹੀ ਸਾਡੀਆਂ ਇਹਦੇ ਉੱਤੇ ਆ। ਤੁਸੀਂ ਹਿਸਾਬ ਲਾ ਲਓ ਵੀ ਤੇਈ 'ਚ ਵੀ ਹੜ੍ਹ ਆਇਆ ਸੀ ਤੇ ਤੇਈ ਵਾਲਾ ਮਸਾਂ ਪਾਣੀ ਸੁੱਕਾ ਤੇ ਅਸੀਂ ਫਸਲਾਂ ਫੁਸਲਾਂ ਆਪਣੀਆਂ ਪੱਧਰ ਜ਼ਮੀਨਾਂ ਪੱਧਰੀਆਂ ਕੀਤੀਆਂ ਤੇ ਆਹ ਗੰਨਾ ਲਾਇਆ, ਤੇ ਹੁਣ ਵੇਖੋ ਗੰਨਾ ਵੀ ਪੱਚੀ ਜਾ ਕੇ ਖਤਮ ਹੋ ਗਿਆ ਸਾਰਾ, ਰਹਿ ਕੀ ਗਿਆ ਜੀ।
ਤੇਈ ਤੋਂ ਬਾਅਦ ਹੁਣ ਇਕੱਠਾ
ਇਹੋ ਪੱਚੀ 'ਚ ਹੋਈ ਫਸਲ ਜਿਹੜੀ ਹੋਈ ਹੈ, ਕਿਉਂਕਿ ਇੱਕ ਸਾਲ ਤੁਹਾਡੀਆਂ ਫ- ਪਾਣੀ ਸਾਲ ਬਾਅਦ ਪਾਣੀ ਸੁੱਕਾ ਹੀ ਹੈ। ਇਹ ਸਾਲ ਬਾਅਦ ਪਾਣੀ ਸੁੱਕਾ ਹੈ ਤੇ ਮੁੜ ਕੇ ਆ ਕਮਾਦ ਲਾਇਆ ਤੇ ਕਮਾਦ ਵੀ ਉਹ ਫੇਰ ਡੁੱਬ ਗਿਆ ਜੀ।
ਹੁਣ ਫੇਰ ਕਿਸਾਨ ਨੂੰ ਦੋ ਸਾਲ ਉਡੀਕਣਾ।
ਫੇਰ ਡਿੱਕਣਾ ਪੈਣਾ ਜੀ। ਪਾਣੀ ਪਾਣੀ ਹੈ, ਹੁਣ ਪਾਣੀ ਨਿਕਲੇਗਾ, ਬਾਕੀ ਸੇਮ ਪਈ ਜਾ ਰਹੀ ਹੈ, ਸੇਮ ਨਾਲ ਪਾਣੀ ਹੋਰ ਵੱਧਦਾ ਜਾ ਰਿਹਾ ਵੀ ਜ਼ਮੀਨ 'ਚੋਂ ਸੇਮ ਪਈ ਸੇਮ ਪਈ ਜਾ ਰਹੀ ਹੈ।
ਬੜਾ ਔਖਾ ਹੋ ਜਾਂਦਾ ਕਿਸਾਨ ਵਾਸਤੇ।
ਬਹੁਤ ਜੀ ਔਖਾ, ਤੁਸੀਂ ਕੀ ਦੱਸੀਏ ਵੀ ਕਿੱਦਾਂ ਦਿਨ ਡੇ ਆ ਕੱਢਣ। ਅਜੇ ਤੇ ਖਾਦਾਂ ਦਵਾਈਆਂ ਵਾਲਿਆਂ ਦੇ ਨਾਲ ਲੱਖਾਂ ਰੁਪਈਆ ਸਿਰ ਤੇ ਚੜੇ ਨੇ, ਉਧਾਰ ਲੈ ਲੈ ਕੇ ਜ- ਤੇ ਅ, ਫਸਲਾਂ ਨੂੰ ਪਾਲੀ ਦਾ ਵਾ। ਤੇ ਕਿਹੜਾ ਕੋਲ ਨਹੀਂ ਬਚਤ ਹੁੰਦੀ ਕਿ ਵੀ ਅਸੀਂ ਚਲੋ ਉਸੇ ਵੇਲੇ ਮੌਕੇ ਚੁੱਕ ਕੇ ਲਾ ਲਈਏ ਤੇ ਜ-
ਕਿਸਾਨ ਇਹ ਫਸਲ ਦਾ ਧਿਆਨ ਰੱਖਦਾ ਹੈ, ਪਰ ਜਦੋਂ ਫਸਲ ਸਾਹਮਣੇ ਡੁੱਬ ਜਾਂਦੀ ਹੈ।
ਜੀ ਰਾਤ ਦਿਨ ਲਾ ਕੇ, ਪਾਣੀ ਲਾ ਲਾ ਕੇ, ਪਹਿਲਾਂ ਜਦੋਂ ਫਸਲਾਂ ਤੋਰਨੀਆਂ ਵੀ ਰਾਤ ਦਿਨ ਇੱਕ ਕੀਤਾ ਸੀ ਫਸਲਾਂ ਤੋਰਨ ਵਾਸਤੇ। ਆ ਤੁਸੀਂ ਵੇਖੋ ਕਮਾਦ ਵੱਜੇ ਪਏ ਨੇ ਸਾਡਾ, ਹੁਣ ਲਾਸਟ ਵੀ ਕਮਾਦ ਵੱਜ ਗਿਆ ਜੇ ਵੀ ਖਾਦਾਂ ਦਵਾਈਆਂ ਦਾ ਕੰਮ ਹੋ ਗਿਆ, ਵੀ ਹੁਣ ਅਸੀਂ ਚਲੋ ਮਿਲ 'ਚ ਖੜਨਾ ਏ, ਪਰ ਉਹ ਵੀ ਹੁਣ ਖਤਮ ਹੋ ਗਿਆ ਜੀ ਕੰਮ।